ਹੈਲੋ, ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ Majhe Vale Vlogs ਵਿੱਚ। ਆਸ ਕਰਦੀ ਹਾਂ ਕਿ ਸਾਰੇ ਭੈਣ ਭਰਾ ਠੀਕ ਹੋਗੇ, ਅਸੀਂ ਵੀ ਠੀਕ ਠਾਕ। ਪਰਮਾਤਮਾ ਤੁਹਾਨੂੰ ਸਦਾ ਚੜ੍ਹਦੀ ਕਲਾ ਵਿੱਚ ਰੱਖੇ। ਜਿਹੜੇ ਭੈਣ ਭਰਾ ਆਪਣੇ ਚੈਨਲ ਤੇ ਨਵੇਂ ਆ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵੀਡੀਓ ਚੰਗੀ ਲੱਗੇ ਤੇ like, share, comment ਜ਼ਰੂਰ ਕਰਿਓ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਕਰਦੇ ਹਾਂ ਇੱਕ ਚੰਗੇ ਜਿਹੇ ਪਿਆਰੇ ਜਿਹੇ ਕਮੈਂਟ ਨਾਲ ਸ਼ੁਰੂਆਤ। ਮੇਰੀ ਭੈਣ ਸਿਮਰਨ ਕੌਰ, ਜਿਹੜੇ ਕਿ ਜਿਨ੍ਹਾਂ ਦਾ ਨਾਮ ਹੀ ਸੇਮ ਮੇਰੇ ਵਾਲਾ ਹੀ ਆ, ਉਹ ਕਹਿੰਦੇ ਕਿ ਭੈਣ ਤੁਹਾਡੀ ਦੱਸੀ ਹੋਈ ਰੈਮੇਡੀ ਨਾਲ ਮੈਨੂੰ ਬਹੁਤ ਫਰਕ ਹੈਗਾ ਵਾ। ਸੋ ਭੈਣੇ, ਤੁਹਾਡਾ ਬਹੁਤ ਬਹੁਤ ਦਿਲੋਂ ਧੰਨਵਾਦ। ਮੈਂ ਪਿਛਲੇ ਦਿਨੀ ਇੱਕ ਜਿਹੜੀ ਵੀਡੀਓ ਪਾਈ ਸੀ, ਜਿਹਦੇ ਵਿੱਚ ਮੈਂ ਆਪਣੀ ਰੈਮੇਡੀ ਦੱਸੀ ਸੀ, ਤੇ ਉਹਨਾਂ ਨੇ ਉਹ ਰੈਮੇਡੀ ਟਰਾਈ ਕੀਤੀ, ਉਹ ਕਹਿੰਦੇ ਕਿ ਮੈਨੂੰ ਬਹੁਤ ਫਰਕ ਆ। ਸੋ ਇਸ ਤਰ੍ਹਾਂ ਹੀ ਭੈਣਾਂ ਦੇ ਪਿਆਰੇ ਪਿਆਰੇ ਕਮੈਂਟ ਆਉਂਦੇ ਆ, ਭੈਣਾਂ ਦਾ ਤਹਿ ਦਿਲੋਂ ਧੰਨਵਾਦ। ਬਾਕੀ ਸ਼ੁਰੂ ਕਰਦੇ ਆਪਾਂ ਅੱਜ ਦੀ ਵੀਡੀਓ, ਤੇ ਅੱਜ ਦੀ ਵੀਡੀਓ ਵੀ ਆਪਾਂ ਤੁਹਾਡੇ ਲਈ ਬੜੀ ਹੀ ਖਾਸ ਲੈ ਕੇ ਆਏ ਆ। ਬੜੀਆਂ ਭੈਣਾਂ ਦੇ ਇਹ ਵੀ ਕਮੈਂਟ ਆਉਂਦੇ ਆ ਕਿ ਸਾਡੀ ਸਕਿਨ ਜਿਹੜੀ ਆ ਪਤਲੀ ਹੋ ਗਈ ਆ, ਝੁਰੜੀਆਂ ਪੈ ਗਈਆਂ ਵਾ, ਤੇ ਆਪਾਂ ਇਹਦੇ ਲਈ ਕੀ ਕਰੀਏ, ਸਾਨੂੰ ਪਲੀਜ਼ ਕੋਈ ਰੈਮੇਡੀ ਦੱਸੋ। ਤੇ ਸਭ ਤੋਂ ਪਹਿਲਾਂ ਰੈਮੇਡੀ ਦੱਸਣ ਤੋਂ ਪਹਿਲਾਂ ਮੈਂ ਤੁਹਾਡੇ ਨਾਲ ਇੱਕ ਚੀਜ਼ ਸ਼ੇਅਰ ਕਰਨਾ ਚਾਹੁੰਦੀ ਆ, ਜੋ ਮੇਰਾ ਆਪਣਾ ਨਿੱਜੀ ਤਜਰਬਾ ਵਾ, ਤੇ ਮੈਂ ਤੁਹਾਡੇ ਨਾਲ ਹੀ ਉਹ ਸ਼ੇਅਰ ਕਰਨਾ ਚਾਹੁੰਦੀ ਆ। ਅਕਸਰ ਆਪਾਂ ਜਦੋਂ ਰਾਤ ਨੂੰ ਸੌਂਦੇ ਆ, ਜਾਂ ਤਾਂ ਆਪਾਂ ਕੋਈ ਕਰੀਮ ਲਗਾਉਂਦੇ, ਮੋਇਸਚਰਾਈਜ਼ਰ ਲਗਾਉਂਦੇ, ਜਾਂ ਆਪਾਂ ਕੋਈ ਵੀ ਕੋਲਡ ਕਰੀਮ ਜਾਂ ਕੁਛ ਵੀ ਲਗਾ ਕੇ ਆਪਾਂ ਰਾਤ ਨੂੰ ਸੌਂ ਜਾਂਦੇ ਹਾਂ, ਤੇ ਸਾਡੀ ਸਕਿਨ ਜਿਹੜੀ ਸਵੇਰੇ ਕੁਦਰਤੀ ਜਿਹੜਾ ਨੈਚੁਰਲ ਗਲੋ ਸਾਨੂੰ ਸਕਿਨ ਵੱਲੋਂ ਮਿਲਣਾ ਹੁੰਦਾ, ਉਹ ਸਾਨੂੰ ਮਿਲਣ ਦਿਆ ਹੁੰਦਾ। ਤੇ ਅਸੀਂ ਉੱਠਦਿਆਂ ਸਾਰ ਸਭ ਤੋਂ ਪਹਿਲਾਂ ਜਦੋਂ ਜਾਂ ਤੇ ਅਸੀਂ ਸਾਡੇ ਘਰ ਵਿੱਚ ਕੋਈ ਫੇਸ ਵਾਸ਼ ਹੁੰਦਾ ਵਾ, ਅਸੀਂ ਉਹਦੇ ਨਾਲ ਆਪਣਾ ਫੇਸ ਧੋ ਲੈਂਦੇ ਹਾਂ, ਜਾਂ ਫਿਰ ਕੋਈ ਸਾਬਣ ਸਾਡੇ ਘਰ 'ਚ ਜੋ ਵੀ ਮੌਜੂਦ, ਅਸੀਂ ਉਹਦੇ ਨਾਲ ਆਪਣਾ ਫੇਸ ਧੋ ਲੈਂਦੇ ਹਾਂ। ਕਦੀ ਕਦੀ ਇੱਦਾਂ ਵੀ ਹੁੰਦਾ ਕਿ ਆਪਾਂ ਇੱਕ ਤੋਂ ਦੋ ਵਾਰ ਚੰਗੀ ਤਰ੍ਹਾਂ ਸਾਬਣ ਲਾ ਕੇ ਆਪਣੇ ਹੱਥ 'ਤੇ ਚੰਗੀ ਤਰ੍ਹਾਂ ਮੂੰਹ 'ਤੇ ਮਲਦੇ ਹਾਂ, ਜੋ ਕਿ ਸਾਨੂੰ ਨਹੀਂ ਕਰਨਾ ਚਾਹੀਦਾ ਵਾ। ਜੋ ਸਾਨੂੰ ਕੁਦਰਤ ਨੇ ਗਲੋ ਦਿੱਤਾ ਵਾ, ਉਹਨੂੰ ਸਾਨੂੰ ਬਰਕਰਾਰ ਰੱਖਣਾ ਚਾਹੀਦਾ ਵਾ। ਕਿਸ ਤਰੀਕੇ ਦੇ ਨਾਲ? ਇਹਦਾ ਮਤਲਬ ਇਹ ਨਹੀਂ ਹੈ ਕਿ ਆਪਾਂ ਸਵੇਰੇ ਮੂੰਹ ਨਹੀਂ ਧੋਣਾ ਵਾ। ਬਸ ਇਹੀ ਆ ਕਿ ਆਪਾਂ ਜਦੋਂ ਵੀ ਸਵੇਰੇ ਉੱਠਦੇ ਹਾਂ, ਆਪਾਂ ਖੁਸ਼ਕ ਚੀਜ਼ਾਂ ਦੇ ਨਾਲ ਆਪਣਾ ਜਿਹੜਾ ਮੂੰਹ ਧੋਂਦੇ ਹਾਂ ਨਾ, ਤਾਂ ਸਾਡੀ ਸਕਿਨ ਡਰਾਈ ਹੋ ਜਾਂਦੀ। ਜਦੋਂ ਸਾਡੀ ਸਕਿਨ ਡਰਾਈ ਹੁੰਦੀ ਹੈ ਨਾ, ਤੇ ਨੈਚੁਰਲ ਉਹਦਾ ਜਿਹੜਾ ਗਲੋ ਉਹਨੂੰ ਮਿਲਿਆ ਹੁੰਦਾ, ਉਹ ਸਾਰਾ ਖਤਮ ਹੋ ਜਾਂਦਾ ਵਾ। ਸੋ ਜਦੋਂ ਵੀ ਤੁਸੀਂ ਸਵੇਰੇ ਉੱਠਦੇ ਆ ਨਾ, ਸਭ ਤੋਂ ਪਹਿਲਾਂ ਤੇ ਆਪਣੇ ਫੇਸ ਨੂੰ, ਪਹਿਲੀ ਗੱਲ ਤੇ ਇਹ ਵਾ ਕਿ ਇੱਕ ਤੋਂ ਦੋ ਘੰਟੇ ਉਹਨੂੰ ਨਾ ਧੋ, ਹੈ ਨਾ, ਉਹਨੂੰ ਇਸ ਤਰ੍ਹਾਂ ਹੀ ਰਹਿਣ ਦਿਓ। ਜੇ ਤੁਹਾਨੂੰ ਤਾਂ ਵੀ ਲੱਗਦਾ ਵਾ ਕਿ ਸਾਨੂੰ ਮੂੰਹ ਹੱਥ ਧੋਣਾ ਵਾ, ਤੇ ਸਾਦੇ ਪਾਣੀ ਦੇ ਖਾਲੀ ਛਿੱਟੇ ਆਪਣੇ ਮੂੰਹ ਤੇ ਮਾਰਿਆ ਕਰੋ। ਸਾਦੇ ਪਾਣੀ ਦੇ ਨਾਲ ਛਿੱਟੇ ਮਾਰਨ ਨਾਲ ਕੁਛ ਨਹੀਂ ਹੁੰਦਾ। ਜਦੋਂ ਆਪਾਂ ਕੋਈ ਵੀ ਕੈਮੀਕਲ ਵਾਲੇ ਸਾਬਣ ਕੀ ਹੈ, ਉਹਨਾਂ ਦੇ ਵਿੱਚ ਕੁਛ ਨਹੀਂ ਹੁੰਦਾ। ਸਾਨੂੰ ਸ਼ਾਇਦ ਆਪਣੇ ਆਪ ਨੂੰ ਲੱਗਦਾ ਕਿ ਅਸੀਂ ਜ਼ਿਆਦਾ ਸਾਬਣ ਲਾਵਾਂਗੇ ਤੇ ਜ਼ਿਆਦਾ ਗੋਰੇ ਹੋ ਜਾਵਾਂਗੇ, ਪਰ ਇੱਦਾਂ ਦੀ ਕੋਈ ਗੱਲ ਨਹੀਂ ਆ।
ਮੈਂ ਕਦੀ ਵੀ ਆਪਣੇ ਫੇਸ ਤੇ ਜਿਹੜਾ ਸਾਬਣ ਆ ਉਹ ਨਹੀਂ ਲਗਾਉਂਦੀ ਆ, ਨਾ ਕੋਈ ਫੇਸ ਵਾਸ਼ ਲਗਾਉਂਦੀ। ਮੈਂ ਵੀ ਨਹੀਂ ਆ ਕਿ ਕੋਈ ਸਾਬਣ ਨਹੀਂ ਲਗਾਉਂਦੀ ਤੇ ਕੋਈ ਬਹੁਤ ਵੱਡਾ ਫੇਸ ਵਾਸ਼ ਲਗਾਉਂਦੀ, ਮੈਂ ਕੁਛ ਨਹੀਂ ਲਗਾਉਂਦੀ ਆ। ਤੇ ਇਸੇ ਲਈ ਜਿਹੜੀ ਸਕਿਨ ਹੈ ਨਾ ਆਪਣੀ ਫਿਰ ਗਲੋ ਵੀ ਕਰਦੀ ਆ, ਝੁਰੜੀਆਂ ਵੀ ਨਹੀਂ ਚਿਹਰੇ ਤੇ ਆਉਂਦੀਆਂ। ਝੁਰੜੀਆਂ ਕਦੋਂ ਸਕਿਨ ਤੇ ਆਉਂਦੀਆਂ? ਜਦੋਂ ਸਾਡੀ ਸਕਿਨ ਪਤਲੀ ਹੋ ਜਾਂਦੀ, ਜਦੋਂ ਸਾਡੇ ਮਸਲ ਟੁੱਟਣੇ ਸ਼ੁਰੂ ਹੋ ਜਾਂਦੇ, ਉਦੋਂ ਸਾਡੀ ਸਕਿਨ ਤੇ ਝੁਰੜੀਆਂ ਆਉਣ ਲੱਗ ਪੈਂਦੀਆਂ, ਕਿਉਂਕਿ ਅਸੀਂ ਆਪਣੀ ਸਕਿਨ ਦੇ ਨਾਲ ਖੁਦ ਹੀ ਖਿਲਵਾੜ ਕਰਦੇ ਹਾਂ। ਸੋ ਮੈਂ ਤੁਹਾਨੂੰ ਦੱਸਿਆ ਜਿਸ ਤਰ੍ਹਾਂ ਕਿ ਤੁਸੀਂ ਸਵੇਰੇ ਉੱਠ ਕੇ ਥੋੜ੍ਹੀ ਦੇਰ ਲਈ ਆਪਣੇ ਮੂੰਹ ਨੂੰ ਇਸ ਤਰ੍ਹਾਂ ਹੀ ਰੱਖਿਆ ਕਰੋ, ਜਾਂ ਬਹੁਤ ਤੁਹਾਨੂੰ ਲੱਗਦਾ ਧੋਣਾ ਵਾ ਤੇ ਸਾਦੇ ਪਾਣੀ ਦੇ ਛਿੱਟੇ ਮਾਰਿਆ ਕਰੋ। ਕਿਸੇ ਵੀ ਫੇਸ ਵਾਸ਼ ਦੇ ਨਾਲ ਜਾਂ ਸਾਬਣ ਦੇ ਨਾਲ ਆਪਣੇ ਸਕਿਨ ਨੂੰ ਡਰਾਈ ਨਾ ਕਰਿਆ ਕਰੋ, ਕਿਉਂਕਿ ਰਾਤ ਨੂੰ ਜਦੋਂ ਆਪਾਂ ਸੌਂਦੇ ਹਾਂ ਤੇ ਸਵੇਰੇ ਆਪਾਂ ਉੱਠਦੇ ਹਾਂ ਤੇ ਸਾਡੀ ਸਕਿਨ ਇੱਕ ਜਿਹੜਾ ਅੰਦਰੋਂ ਦੀ ਸਾਡੀ ਸਕਿਨ ਦੇ ਜਿਹੜਾ ਤੇਲ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਜਿਹੜਾ ਅੰਦਰੋਂ ਦੀ ਨਿਕਲਦਾ ਵਾ, ਜਿਹਦੇ ਨਾਲ ਸਾਡੀ ਸਕਿਨ ਨੇ ਗਲੋ ਕਰਨਾ ਹੁੰਦਾ, ਅਸੀਂ ਉਹਨੂੰ ਖਤਮ ਕਰ ਦਿੰਦੇ ਹਾਂ, ਠੀਕ ਹੈ। ਫਿਰ ਇਸੇ ਲਈ ਸਾਡੀ ਸਕਿਨ ਜਿਹੜੀ ਚਮਕਦੀ ਨਹੀਂ ਆ, ਇਸੇ ਲਈ ਸਾਡੀ ਸਕਿਨ ਤੇ ਬਹੁਤ ਤਰ੍ਹਾਂ ਦੀਆਂ ਜਿਸ ਤਰ੍ਹਾਂ ਖੁਸ਼ਕੀ ਹੋ ਗਈ, ਫਿਰ ਉਸ ਤੋਂ ਬਾਅਦ ਹੌਲੀ ਹੌਲੀ ਡਰਾਈ ਹੋਣੀ ਸ਼ੁਰੂ ਹੋ ਗਈ, ਫਿਰ ਹੌਲੀ ਹੌਲੀ ਝੁਰੜੀਆਂ ਪੈ ਗਈਆਂ, ਹੌਲੀ ਹੌਲੀ ਹੈ ਨਾ ਸਕਿਨ ਜਿਹੜੀ ਖਰਾਬ ਹੋ ਜਾਂਦੀ ਆ। ਜਿੱਦਾਂ ਕਈਆਂ ਦੇ ਸਕਿਨ ਤੇ ਫਟ ਫਟਣ ਵੀ ਡਹਿ ਪੈਂਦੀ ਆ। ਲਓ ਜੀ, ਇਹ ਤੇ ਸੀ ਮੇਰਾ ਆਪਣਾ ਨਿੱਜੀ ਸੁਝਾਅ ਜੋ ਮੈਂ ਤੁਹਾਡੇ ਲਈ ਤੁਹਾਡੇ ਨਾਲ ਸ਼ੇਅਰ ਕੀਤਾ ਵਾ। ਤੁਸੀਂ ਅਗਰ ਮੰਨੋਗੇ ਤੇ ਬਹੁਤ ਚੰਗੀ ਗੱਲ ਆ, ਕਿਉਂਕਿ ਤੁਹਾਡੇ ਲਈ ਹੀ ਫਾਇਦਾ ਵਾ। ਤੇ ਉਸ ਤੋਂ ਇਲਾਵਾ ਆਪਾਂ ਦੱਸਦੇ ਹਾਂ ਕਿ ਜੇ ਆਪਣੀ ਸਕਿਨ ਪਤਲੀ ਹੋ ਜਾਂਦੀ ਹੈ ਤੇ ਆਪਾਂ ਨੈਚੁਰਲ ਤਰੀਕੇ ਨਾਲ ਉਹਨੂੰ ਕਿਸ ਤਰ੍ਹਾਂ ਸਹੀ ਕਰ ਸਕਦੇ ਹਾਂ। ਸਾਡੀ ਰਸੋਈ ਵਿੱਚ ਸਾਡੇ ਆਸੇ-ਪਾਸੇ ਇੰਨਾ ਕੁ ਕੁਛ ਹੈਗਾ ਵਾ ਨਾ ਕਿ ਅਸੀਂ ਆਪਣਾ ਸਕਿਨ ਦਾ ਧਿਆਨ ਬਹੁਤ ਚੰਗੀ ਤਰ੍ਹਾਂ ਰੱਖ ਸਕਦੇ ਹਾਂ, ਪਰ ਅਸੀਂ ਰੱਖਦੇ ਨਹੀਂ ਆ। ਸਾਨੂੰ ਮਹਿੰਗੇ ਮਹਿੰਗੇ ਪ੍ਰੋਡਕਟ ਜਿਹੜੇ ਆ ਤੇ ਮਹਿੰਗੀਆਂ ਮਹਿੰਗੀਆਂ ਫੋਟੋਆਂ ਜਿਹੜੀਆਂ ਉਹ ਸਾਨੂੰ ਮੋਹਿਤ ਕਰਦੀਆਂ ਵਾ ਕਿ ਅਸੀਂ ਉਹਨਾਂ ਨੂੰ ਲਗਾਈਏ। ਤੇ ਇਸ ਤਰ੍ਹਾਂ ਹੀ ਮੈਂ ਤੁਹਾਨੂੰ ਦੱਸਦੀ ਹਾਂ ਕਿ ਆਪਾਂ ਨੈਚੁਰਲ ਤਰੀਕੇ ਦੇ ਨਾਲ ਆਪਣੀ ਸਕਿਨ ਨੂੰ ਕਿੱਦਾਂ ਸਹੀ ਰੱਖਣਾ ਵਾ, ਕਿਉਂਕਿ ਜਿਨ੍ਹਾਂ ਦੀ ਮਸਲ ਜਿਹੜੇ ਆ ਜੋ ਟੁੱਟ ਜਾਂਦੇ ਆ ਤੇ ਸਕਿਨ ਜਿਹੜੀ ਆ ਝੁਰੜੀਆਂ ਪੈਣ ਲੱਗ ਪੈਂਦੀਆਂ ਵਾ। ਇਹ ਮਸਲ ਜਿਹੜੇ ਟੁੱਟੇ ਹੋਏ ਉਹਨਾਂ ਨੂੰ ਆਪਾਂ ਨੂੰ ਕਿਸ ਤਰ੍ਹਾਂ ਉਹਨਾਂ ਨੂੰ ਰਿਪੇਅਰ ਕਰ ਸਕਦੇ ਹਾਂ, ਠੀਕ ਆ। ਹਰ ਇੱਕ ਚੀਜ਼ ਆਪਾਂ ਰਿਪੇਅਰ ਕਰ ਸਕਦੇ ਹਾਂ ਤੇ ਆਪਣੇ ਮਸਲਾਂ ਨੂੰ ਵੀ ਆਪਾਂ ਰਿਪੇਅਰ ਕਰ ਸਕਦੇ ਹਾਂ। ਬਸ ਇਹਦੇ ਲਈ ਸਾਨੂੰ ਥੋੜ੍ਹੀ ਜਿਹੀ ਮਿਹਨਤ ਦੀ ਲੋੜ ਆ। ਗਰਮੀਆਂ ਦੇ ਵਿੱਚ ਇੱਕ ਚੀਜ਼ ਆਪਾਂ ਬੜੀ ਇਸਤੇਮਾਲ ਕਰਦੇ ਹਾਂ, ਉਹ ਕਿਹੜੀ ਹੁੰਦੀ ਆ? ਉਹ ਹੁੰਦੀ ਕਤੀਰਾ ਗੂੰਦ। ਪੰਸਾਰੀ ਤੋਂ ਆਰਾਮ ਨਾਲ ਮਿਲ ਜਾਂਦੀ ਆ। ਥੋੜ੍ਹੀ ਜਿਹੀ ਤੁਸੀਂ ਲਿਆ ਕੇ ਰੱਖ ਲਓ, ਪੰਜਾਹ ਗ੍ਰਾਮ, ਸੌ ਗ੍ਰਾਮ, ਬੜੇ ਚਿਰ ਤੱਕ ਚੱਲਦੀ ਰਹਿੰਦੀ ਆ। ਕਤੀਰਾ ਗੂੰਦ ਦੇ ਕਦੀ ਕਦੀ ਛੋਟੇ ਪੀਸ ਮਿਲ ਜਾਂਦੇ, ਕਦੀ ਕਦੀ ਵੱਡਾ ਪੀਸ ਵੀ ਮਿਲ ਜਾਂਦਾ। ਵੱਡਾ ਵਾ ਤੇ ਇੰਨਾ ਕੁ ਲੈ ਲਓ, ਜੇ ਛੋਟਾ ਵਾ ਤੇ ਥੋੜ੍ਹੇ ਦੋ ਚਾਰ ਦਾਣੇ ਲੈ ਲਓ। ਉਹਨੂੰ ਤੁਸੀਂ ਭੇਂ ਦਿਓ, ਸਵੇਰੇ ਭੇਂ ਦਿਓ, ਸ਼ਾਮ ਨੂੰ ਭੇਂ ਦਿਓ, ਜਦੋਂ ਤੁਹਾਡਾ ਟਾਈਮ ਲੱਗਦਾ ਉਹਨੂੰ ਭੇਂ ਭੇਂ ਕੇ ਰੱਖ ਦਿਓ। ਉਹਨੂੰ ਭੇਣ ਦੇ ਨਾਲ ਉਹਦੇ ਵਿੱਚ ਓਨਾ ਹੀ ਤੁਸੀਂ ਪਾਣੀ ਪਾਉਣਾ ਵਾ ਜਿੰਨੇ ਦੇ ਵਿੱਚ ਉਹਨੇ ਸਿਰਫ ਫੁੱਲਣਾ ਵਾ, ਬਹੁਤ ਜ਼ਿਆਦਾ ਪਾਣੀ ਉਹਦੇ ਵਿੱਚ ਨਹੀਂ ਪਾਉਣਾ ਵਾ, ਠੀਕ ਹੈ। ਇੱਕ ਦਿਨ ਤੁਸੀਂ ਭਿਉਂਗੇ, ਤੁਹਾਨੂੰ ਆਈਡੀਆ ਹੋ ਜਾਊਗਾ ਕਿ ਇਹਦੇ ਵਿੱਚ ਕਿੰਨਾ ਕੁ ਪਾਣੀ ਪਾਇਆ ਸੀ ਤੇ ਇਹ ਭਿੱਜ ਗਈ ਸੀ, ਕਿਉਂਕਿ ਉਹ ਫੁੱਲ ਜਾਂਦੀ ਆ। ਉਸ ਤੋਂ ਬਾਅਦ ਤੁਸੀਂ ਕੀ ਕਰਨਾ, ਉਹਦੇ ਵਿੱਚ ਤੁਸੀਂ ਜਦੋਂ ਉਹਨੂੰ ਭਿੱਜ ਗਈ ਚੰਗੀ ਤਰ੍ਹਾਂ ਤੇ ਤੁਸੀਂ ਉਹਨੂੰ ਮਿਕਸੀ ਦੇ ਛੋਟੇ ਜੱਗ ਦੇ ਵਿੱਚ ਉਹਨੂੰ ਚੰਗੀ ਤਰ੍ਹਾਂ ਪੀਸ ਲੈਣਾ ਵਾ, ਯਾਨੀ ਕਿ ਉਹਦਾ ਇੱਕ ਲਿਕਵਿਡ ਜਿਹਾ ਫਾਰਮ ਬਣ ਜਾਂਦਾ ਵਾ, ਠੀਕ ਹੈ। ਉਹ ਬੜੀ ਸੋਹਣੀ, ਬੜੀ ਵਧੀਆ ਬਣ ਜਾਂਦੀ ਹੈ। ਉਸ ਤੋਂ ਬਾਅਦ ਉਹਦੇ ਵਿੱਚ ਤੁਸੀਂ ਉਹਨੂੰ ਕੌਲੀ 'ਚ ਕੱਢ ਲੈਣਾ। ਉਹਦੇ ਵਿੱਚ ਤੁਸੀਂ ਇੱਕ ਚਮਚ ਜਿਹੜਾ ਵਾ ਚੌਲਾਂ ਦਾ ਆਟਾ ਪਾ ਲੈਣਾ ਵਾ, ਠੀਕ ਹੈ। ਅੱਧਾ ਚਮਚ ਤੁਸੀਂ ਜਿਹੜਾ ਉਹਦੇ ਵਿੱਚ ਦਹੀਂ ਦਾ ਪਾ ਲੈਣਾ ਵਾ, ਠੀਕ ਹੈ। ਔਰ ਦੋ ਤੋਂ ਤਿੰਨ ਬੂੰਦਾਂ ਉਹਦੇ ਵਿੱਚ ਤੁਸੀਂ ਕੋਈ ਵੀ ਤੁਹਾਡੇ ਕੋਲ ਜਿਹੜਾ ਤੇਲ ਆ, ਬਦਾਮ ਤੇਲ ਆ ਜਾਂ ਤੁਹਾਡੇ ਕੋਲ ਜਿਹੜਾ ਨਾਰੀਅਲ ਦਾ ਤੇਲ ਆ, ਦੋਵੇਂ ਚੀਜ਼ਾਂ ਨਹੀਂ ਆ ਤੇ ਦੇਸੀ ਘਿਓ ਹੈਗਾ ਉਹ ਲੈ ਲਓ, ਦੋ ਤੋਂ ਤਿੰਨ ਬੂੰਦਾਂ ਉਹ ਪਾ ਲਓ ਵਿੱਚ। ਪਾਉਣ ਤੋਂ ਬਾਅਦ ਉਹਨੂੰ ਚੰਗੀ ਤਰ੍ਹਾਂ ਫੇਟਣਾ ਵਾ, ਚੰਗੀ ਤਰ੍ਹਾਂ, ਜਦ ਤੱਕ ਇੱਕ ਵਧੀਆ ਜਿਹੀ ਕਰੀਮ ਨਾ ਬਣ ਜਾਏ। ਜਦੋਂ ਤੁਹਾਨੂੰ ਲੱਗੇ ਕਿ ਤੁਸੀਂ ਹੁਣ ਫ੍ਰੀ ਆ, ਵਿਹਲੇ ਆ, ਤੁਸੀਂ ਅੱਧਾ ਘੰਟਾ ਆਰਾਮ ਕਰ ਸਕਦੇ ਆ, ਉਦੋਂ ਤੁਸੀਂ ਉਹਨੂੰ ਬਣਾ ਕੇ ਜਦੋਂ ਮਰਜ਼ੀ ਰੱਖ ਲਓ। ਉਹਦਾ ਕੋਈ ਨਹੀਂ ਆ ਕਿ ਜਦੋਂ ਤੁਸੀਂ ਲਗਾਉਣੀ ਉਦੋਂ ਹੀ ਬਣਾਉਣੀ, ਜਦੋਂ ਮਰਜ਼ੀ ਬਣਾ ਕੇ ਰੱਖ ਲਓ। ਫੇਸ ਨੂੰ ਆਪਣੇ ਸਾਦੇ ਪਾਣੀ ਨਾਲ ਧੋ ਲਓ, ਧੋ ਕੇ ਤੌਲੀਏ ਨਾਲ ਪੋਚ ਲਓ। ਪੋਚਣ ਤੋਂ ਬਾਅਦ ਆਪਣੇ ਫੇਸ ਨੂੰ ਉੱਪਰ ਵੱਲ ਨੂੰ ਕਰਕੇ ਤੁਸੀਂ ਚੰਗੀ ਤਰ੍ਹਾਂ ਆਪਣੇ ਸਾਰੇ ਫੇਸ ਤੇ ਲਗਾ ਲੈਣਾ ਵਾ। ਤੁਹਾਨੂੰ ਲੱਗਦਾ ਕਿਉਂਕਿ ਆਪਾਂ ਜਦੋਂ ਆਮ ਆਪਾਂ ਘਰਾਂ 'ਚ ਹੁੰਦੇ ਤੇ ਆਪਾਂ ਆਪਣੇ ਕੱਪੜੇ ਇਸ ਤਰ੍ਹਾਂ ਦੇ ਪਾ ਸਕਦੇ ਹਾਂ ਕਿ ਆਪਾਂ ਆਪਣੇ ਗਲੇ ਤੱਕ ਇੱਥੋਂ ਤੱਕ ਆਰਾਮ ਨਾਲ ਲਗਾ ਸਕਦੇ ਹਾਂ ਉਹਨੂੰ। ਪੂਰੇ ਫੇਸ ਤੇ ਲਗਾਉਣ ਤੋਂ ਬਾਅਦ ਤੁਸੀਂ ਉਹਨੂੰ ਪੰਤਾਲੀ ਮਿੰਟ ਲਈ ਲੰਮੇ ਪੈ ਜਾਓ। ਪੰਤਾਲੀ ਮਿੰਟ ਤੇ ਘੱਟੋ ਘੱਟ ਉਹਨੂੰ ਜ਼ਰੂਰ ਰੱਖੋ, ਲੰਮੇ ਪੈ ਜਾਓ। ਉਸ ਤੋਂ ਬਾਅਦ ਦੇਖਿਓ, ਉਹ ਜਦ ਜਦੋਂ ਪੰਦਰਾਂ ਕੁ ਮਿੰਟ ਹੁੰਦੇ ਗਏ ਨਾ, ਜਿਸ ਤਰ੍ਹਾਂ ਜਿਸ ਤਰ੍ਹਾਂ ਤੁਹਾਡਾ ਚਿਹਰਾ ਜਿਹੜਾ ਨਾ ਇੱਕਦਮ ਆਕੜਨਾ ਸ਼ੁਰੂ ਹੋ ਜਾਂਦਾ ਵਾ, ਜਿਹਨੂੰ ਆਪਾਂ ਕਹਿ ਦਿੰਦੇ ਖਿੱਚਣਾ ਸ਼ੁਰੂ ਹੋ ਜਾਂਦਾ ਵਾ, ਉਹਦੀ ਕੋਈ ਦਿੱਕਤ ਨਹੀਂ, ਆਪਾਂ ਉਹ ਉਹਦਾ ਕੋਈ ਨੁਕਸਾਨ ਨਾ ਹੋਵੇ ਇਸ ਲਈ ਆਪਾਂ ਉਹਦੇ ਵਿੱਚ ਦਹੀਂ ਵੀ ਮਿਲਾਇਆ ਵਾ, ਉਹ 'ਚ ਥੋੜ੍ਹਾ ਜਿਹਾ ਘਿਓ ਜਾਂ ਤੇਲ ਵੀ ਮਿਲਾਇਆ ਵਾ। ਉਸ ਤੋਂ ਬਾਅਦ ਤੁਸੀਂ ਪੰਤਾਲੀ ਮਿੰਟ ਰੱਖਣ ਤੋਂ ਬਾਅਦ ਹੌਲੀ ਹੌਲੀ ਗਿੱਲੇ ਪਾਣੀ ਦੀ ਮਦਦ ਦੇ ਨਾਲ ਉਹਨੂੰ ਆਪਣੇ ਚਿਹਰੇ ਤੋਂ ਹਟਾ ਲੈਣਾ ਵਾ। ਤੇ ਹਟਾਉਣ ਤੋਂ ਬਾਅਦ ਤੁਸੀਂ ਕੋਈ ਵੀ ਮੋਇਸਚਰਾਈਜ਼ਰ ਲੈ ਕੇ ਆਪਣੇ ਫੇਸ ਤੇ ਇੱਕ ਦੋ ਬੂੰਦਾਂ ਤੇ ਲਗਾ ਲੈਣੀਆਂ। ਹਫਤੇ ਦੇ ਵਿੱਚ ਤੁਸੀਂ ਦੋ ਵਾਰੀ ਇਹ ਵਾਲੀ ਰੈਮੇਡੀ ਜਿਹੜੀ ਇਸਤੇਮਾਲ ਕਰੋ। ਤੁਸੀਂ ਦੇਖੋ ਜਿਹੜੇ ਤੁਹਾਡੇ ਟੁੱਟੇ ਹੋਏ ਮਸਲ ਆ, ਜਿਹਦੇ ਨਾਲ ਤੁਹਾਡੇ ਚਿਹਰੇ ਤੇ ਝੁਰੜੀਆਂ ਨਜ਼ਰ ਆਉਣ ਲੱਗ ਪਈਆਂ ਵਾ, ਉਹ ਬਿਲਕੁਲ ਠੀਕ ਹੋ ਜੂਗੇ। ਸਾਨ ਸਾਡਾ ਕੀ ਹੁੰਦਾ, ਅਸੀਂ ਜਦੋਂ ਥੋੜ੍ਹੀ ਜਿਹੀ ਚੀਜ਼ ਹੁੰਦੀ ਸੀ ਉਦੋਂ ਉਹਦਾ ਇਲਾਜ ਨਹੀਂ ਕਰਦੇ, ਤੇ ਜਦੋਂ ਚੀਜ਼ ਜ਼ਿਆਦਾ ਹੋ ਜਾਂਦੀ ਫਿਰ ਸਾਨੂੰ ਜਿਹੜਾ ਇਲਾਜ ਕਰਨਾ ਉਹਦਾ ਔਖਾ ਲੱਗਦਾ ਵਾ। ਸੋ ਹਰ ਇੱਕ ਚੀਜ਼ ਦਾ ਇਲਾਜ ਹੁੰਦਾ ਵਾ, ਹਰ ਇੱਕ ਚੀਜ਼ ਦੀ ਰਿਪੇਅਰਿੰਗ ਹੋ ਜਾਂਦੀ ਹੈ ਜੇ ਇਸ ਨੂੰ ਕਰਨਾ ਚਾਹੀਏ। ਤੇ ਤੇ ਆਪਣੇ ਲਈ ਜ਼ਰੂਰ ਸਮਾਂ ਕੱਢਿਆ ਕਰੋ। ਮੈਂ ਜਿਸ ਤਰ੍ਹਾਂ ਤੁਹਾਨੂੰ ਦੱਸਿਆ, ਜਦੋਂ ਮਰਜ਼ੀ ਬਣਾ ਕੇ ਰੱਖ ਲਿਓ, ਜਦੋਂ ਤੁਹਾਨੂੰ ਲੱਗਾ ਮੈਨੂੰ ਹੁਣ ਵਿਹਲ ਹੈ ਤੇ ਉਦੋਂ ਹੀ ਲਗਾ ਲਓ, ਰਾਤ ਨੂੰ ਲਗਾ ਲਓ, ਸਵੇਰੇ ਲਗਾ ਲਓ, ਦੁਪਹਿਰੇ ਲਗਾ ਲਓ। ਸੋ ਇਹ ਵਾ ਕਿ ਲਗਾਉਣ ਤੋਂ ਬਾਅਦ ਰੈਸਟ ਕਰਿਓ, ਗੱਲਾਂ ਨਾ ਕਰਿਓ, ਆਪਣੇ ਆਪ ਨੂੰ ਵੀ ਰੈਸਟ ਦਿਓ, ਆਪਣੇ ਫੇਸ ਨੂੰ ਵੀ ਰੈਸਟ ਦਿਓ, ਤਾਂ ਕਿ ਤੁਹਾਡੇ ਜਿਹੜੇ ਮਸਲੇ ਆ ਉਹ ਜੁੜਨੇ ਜਿਹੜੇ ਟੁੱਟੇ ਹੋਏ ਆ ਸ਼ੁਰੂ ਹੋਣ। ਸੋ ਵੀਡੀਓ ਚੰਗੀ ਲੱਗੇ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਮਿਲਦੇ ਹਾਂ ਆਪਾਂ ਇੱਕ ਨਵੀਂ ਵੀਡੀਓ ਨਾਲ, ਤਦ ਤੱਕ ਲਈ ਸਭ ਨੂੰ ਸਤਿ ਸ੍ਰੀ ਅਕਾਲ।